Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਇਸ ਤੇ ਵਿਚਾਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇੱਕ ਚੰਗਾ ਵਿਚਾਰ ਤੁਹਾਡੇ ਤੱਕ ਪਹੁੰਚ ਸਕੇ। ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਭੇਖ ਦੀ ਪੂਜਾ ਹੋ ਰਹੀ ਹੈ। ਅੱਜ ਕੋਈ ਜੁੱਤੀ ਲੈ ਕੇ ਆ ਰਿਹਾ ਜੀ, ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੁੱਤੀ ਹੈ। ਫਿਰੋਜ਼ਪੁਰ ਦੇ ਇਲਾਕੇ ਚੋਂ ਇੱਕ ਸਾਡੀ ਕੌਮ ਦੀ ਮਹਾਨ ਹਸਤੀ ਉਹਨਾਂ ਨੂੰ ਕਿਹਾ ਜਾ ਰਿਹਾ, ਉਹ ਜੁੱਤੀ ਲੈ ਕੇ ਥਾਂ ਥਾਂ ਤੇ ਦਰਸ਼ਨ ਕਰਾਉਂਦਾ ਫਿਰਦਾ, ਜਿਹਨੂੰ ਮੱਥੇ ਨੂੰ ਲਾਓ ਤੁਹਾਡੀ ਬਿਮਾਰੀਆਂ ਠੀਕ ਹੋਣਗੀਆਂ। ਹੱਦ ਹੋ ਗਈ। ਜਿਹੜੇ ਧੰਨ ਗੁਰੂ ਅਮਰਦਾਸ ਆਪਣੀ ਬਾਣੀ 'ਚ ਕਹਿੰਦੇ ਨੇ ਦੂਖ ਰੋਗ ਸੰਤਾਪ ਉਤਰੇ, ਬੋਲੋ ਸਾਰੇ ਸੁਣੀ। ਜਿਹੜੇ ਗੁਰੂ ਅਮਰਦਾਸ ਜੀ ਆਪਣੇ ਕੋਲ ਵੈਦ ਰੱਖਦੇ ਹੋਣ, ਭਾਈ ਲਾਲੋ ਦੇ ਨਾਮ ਦਾ ਵੈਦ ਰੱਖਿਆ ਸੀ ਗੁਰੂ ਨਾਨਕ ਸਾਹਿਬ ਨੇ, ਗੁਰੂ ਅਮਰਦਾਸ ਜੀ ਨੇ ਆਪਣੇ ਕੋਲ ਲੋਕਾਂ ਨੂੰ ਠੀਕ ਕਰ ਲਈ। ਤੇ ਅੱਜ ਕੋਈ ਉਹਨਾਂ ਦੇ ਜੋੜੇ ਦਾ, ਪਹਿਲੀ ਗੱਲ ਤੇ ਕੀ ਗਰੰਟੀ ਵੀ ਜੋੜਾ ਉਹਨਾਂ ਦਾ ਹੈ, ਦੂਜੀ ਗੱਲ ਮੰਨ ਲਓ ਹੋਵੇ ਵੀ ਤੇ ਗੁਰੂ ਅਮਰਦਾਸ ਜੀ ਨੇ ਇਹ ਆਗਿਆ ਦਿੱਤੀ ਹੋਏਗੀ ਵੀ ਇਸ ਜੋੜੇ ਨੂੰ ਤੁਸੀਂ ਆਪਣੇ ਮੱਥੇ ਨਾਲ ਲਾਓ ਤੇ ਤੁਸੀਂ ਠੀਕ ਹੋ ਜਾਓਗੇ। 2 ਮਿੰਟ ਸੋਚ ਕੇ ਵੇਖੋ ਸਿੱਖੋ ਗੁਰੂ ਕੇ, ਜਿਹੜੇ ਗੁਰੂ ਸਾਹਿਬ ਜੀ ਉਸ ਭੇਖ ਨੂੰ ਉਤਾਰ ਰਹੇ ਆ ਕਿ ਲੋਕ ਮੇਰੇ ਭੇਖ ਦੀ ਪੂਜਾ ਨਾ ਯਾਰ ਕਰਨ ਲੱਗ ਪੈਣ। ਅੱਜ ਅਸੀਂ ਕਿੱਥੋਂ ਕਿੱਥੇ ਤੁਰੇ, ਲੱਗਦਾ ਨਹੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਿਆ ਕੇ ਇਦਾਂ ਦੇ ਸ਼ਰੀਕ ਬਿਠਾਏ ਜਾ ਰਹੇ ਆ। ਜੇ ਕੋਈ ਪ੍ਰਚਾਰਕ, ਅੱਜ ਬਹੁਤੇ ਰਾਗੀ ਪ੍ਰਚਾਰਕ ਇਸੇ ਕਰਕੇ ਨਹੀਂ ਬੋਲਦੇ, ਇਹ ਮਾਰਨ ਪੈਂਦੇ ਨੇ, ਲੋਕ ਡਰਾਉਂਦੇ ਨੇ। ਪਰ ਕਦੋਂ ਤੱਕ ਚੁੱਪ ਰਹੋਗੇ? ਇਹ ਕੌਣ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਦੋਖੀ ਬਣ ਕੇ ਕੋਈ ਗੰਗਾ ਸਾਗਰ ਲੈ ਕੇ ਆ ਜਾਂਦਾ ਹੈ, ਕੋਈ ਮਾਲਾ ਲੈ ਕੇ ਆ ਜਾਂਦਾ ਹੈ, ਕੋਈ ਆਂਦਾ ਜੀ ਇਹ ਤੇ ਘੋੜਾ ਹੈ। ਪਿੱਛੇ ਜੀ ਤੁਹਾਨੂੰ ਪਤਾ ਇੱਕ ਘੋੜਾ ਵੀ ਲਿਆਂਦਾ ਸੀ, ਕਹਿੰਦੇ ਜੀ ਇਹ ਤੇ ਉਹ ਘੋੜਾ ਜਿਹਦੇ ਤੇ ਗੁਰੂ ਸਾਹਿਬ ਸਵਾਰੀ ਕਰਦੇ ਹੁੰਦੇ ਸੀ, ਉਸ ਨਸਲ ਦਾ ਘੋੜਾ। ਬਹੁਤੇ ਕਮਲੇ ਲਿੱਦ ਚੁੱਕ ਚੁੱਕ ਕੇ ਘਰਾਂ ਨੂੰ ਲੈ ਗਏ। ਯਾਰ ਅਸੀਂ ਕਿੱਥੋਂ ਤੁਰੇ? ਫਿਰ ਅੱਗੇ ਪਤਾ ਕਹਿਣਗੇ ਭਾਈ ਸਾਹਿਬ ਸਾਡੇ ਬੱਚੇ ਨਹੀਂ ਸਿੱਖ ਬਣਦੇ। ਉਹ ਸਿੱਖ ਬਣਨਗੇ ਕਿੱਦਾਂ ਜੋ ਤੁਸੀਂ ਪਰੋਸ ਕੇ ਦੇ ਰਹੇ ਜੀ ਉਹਨਾਂ ਨੂੰ? ਕਿੱਦਾਂ ਬਣਨਗੇ ਵਿੱਚ ਬੱਚੇ ਤੁਹਾਡੇ ਸਿੱਖ? ਫਿਰ ਵੇਖੋ ਉਹ ਜਿਹੜੇ ਭਾਈ ਸਾਹਿਬ ਲੈ ਕੇ ਤੁਰੇ ਫਿਰਦੇ ਨਾ ਥਾਂ ਥਾਂ ਤੇ, ਉਹ ਪਿੱਛੇ ਜੇ ਆਪ ਬਿਮਾਰ ਹੋਏ ਤੇ ਆਪ ਹਸਪੀਟਲ ਗਏ ਆ, ਤੇ ਆਪਣਾ ਬਹੁਤ ਵੱਡਾ ਉਹਨਾਂ ਦਾ ਉਹ ਬੋਲੋ ਗੁਰੂ ਕੇ ਪਿਆਰਿਓ, ਇੰਟਰਨੈਟ ਤੁਹਾਡੇ ਸਾਰਿਆਂ ਕੋਲ ਹੈਗਾ, ਲੱਭ ਲਿਓ ਘਰ ਜਾ ਕੇ ਹੁਣ ਮੈਂ ਕਿਹਦੀ ਗੱਲ ਕਰ ਰਿਹਾ। ਸਾਰੇ ਨਾਮ ਮੇਰੇ ਕੋਲੋਂ ਨਾ ਬੁਲਾਓ, ਮੈਂ ਤੇ ਅੱਗੇ ਪਰਚਿਓ ਪਰਚੀ ਹੋਇਆ ਬਾਬਿਆਂ ਨਾਲ, ਬਹੁਤਿਆਂ ਪਖੰਡੀਆਂ ਦੇ ਨਾਲ, ਤੇ ਮੈਂ ਪਰਚਿਓ ਪਰਚੀ ਹੋਇਆ ਵਾਂ, ਕਿਉਂਕਿ ਉਹ ਮੈਨੂੰ ਕਹਿੰਦੇ ਈਨ ਮਾਨ। ਮੈਂ ਕਿਹਾ ਗੱਲ ਜੇ ਮੈਂ ਗਲਤ ਕਹਿਣਾ ਤੇ ਮੈਨੂੰ ਗੁਰੂ ਦੀ ਹਜ਼ੂਰੀ ਝੂਠਾ ਕਰੋ, ਤੇ ਨਾਲੇ ਜੇ ਤੁਸੀਂ ਐਡੇ ਸੱਚੇ ਜੀ ਅਦਾਲਤਾਂ ਵੱਲ ਕਿਉਂ ਭੱਜਦੇ ਜੀ? ਤੁਸੀਂ ਤਾਂ ਆਪਣੇ ਬਾਬਿਆਂ ਦੀਆਂ ਸ਼ਕਤੀਆਂ ਨਾਲ ਫਨਾਹ ਕਰ ਸਕਦੇ, ਤੇ ਮੈਨੂੰ ਇੱਥੋਂ ਸਟੇਜ ਉੱਠਣ ਹੀ ਨਾ ਦਿਓ ਤੁਸੀਂ। ਅੱਜ ਤੁਹਾਨੂੰ ਜਾਗਣਾ ਪੈਣਾ ਹੈ। ਤੇ ਅੱਜ ਆਮ ਸਿੱਖ ਆਂਦਾ ਜੀ ਮੈਨੂੰ ਕੀ, ਮੈਨੂੰ ਕਿਉਂ ਨਹੀਂ? ਜਦੋਂ ਗੁਰੂ ਨੇ ਪੁੱਤਰ ਵਾਰੇ ਸੀ ਸਾਡੇ ਵੱਲ ਬਾਂਹ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਅੱਜ ਸਾਨੂੰ ਜਾਗਣਾ ਪੈਣਾ, ਸੁਚੇਤ ਹੋਣਾ ਪੈਣਾ ਹੈ। ਅੱਜ ਸੰਨ ਲੱਗ ਚੁੱਕੀ ਹੈ ਤੁਹਾਡੇ ਘਰ ਨੂੰ। ਇਹੋ ਜਿਹੇ ਪਖੰਡੀ ਲੋਕ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਦੀ ਕੋਈ ਜੁੱਤੀ ਲੈ ਕੇ ਆ ਜਾਂਦਾ ਹੈ, ਕਦੀ ਕੋਈ ਮਾਲਾ ਲੈ ਕੇ ਆ ਜਾਂਦਾ ਹੈ, ਕਦੀ ਕੋਈ ਗੜਵਾ ਲੈ ਕੇ ਆ ਜਾਂਦਾ ਹੈ, ਤਾਂ ਕਿ ਇਹ ਲੋਕ ਬਾਣੀ ਵਾਲੇ ਬੰਨੇ ਨਾ ਜਾਣ। ਇਹੋ ਜਿਹੀਆਂ ਚੀਜ਼ਾਂ ਮੱਥੇ ਮੁੱਥੇ ਨੂੰ ਲਾ ਕੇ ਤੇ ਠੀਕ ਹੋਣ ਦਾ ਦਾਅਵਾ ਕਰਦੇ ਪਏ ਹੋਣ। ਤੇ ਮੇਰਾ ਸਵਾਲ ਹੈ ਉਹਨਾਂ ਨੂੰ, ਹੁਣ ਮਰੀਜ਼ਾਂ ਨੂੰ ਹਸਪੀਟਲ ਨਾ ਭੇਜਿਓ, ਇਹ ਜੁੱਤੀ ਰੱਖ ਦਿਓ ਆਪਣੇ ਹਸਪੀਟਲ ਦੇ ਬਾਹਰ।
ਸਟੇਜ ਤੋਂ ਉਤਰਾਂਗਾ, ਨਾ ਪੁੱਛ ਲਿਓ ਮੈਨੂੰ ਮੈਂ ਕਿਹਦੀ ਗੱਲ ਕਰ ਰਿਹਾ। ਪਹਿਲੀ ਗੱਲ ਤੇ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਸਾਰਿਆਂ ਕੋਲ ਮੋਬਾਈਲ ਹੈਗਾ। 10 ਕੁ ਮਿੰਟ ਇਹਦੇ ਬਾਰੇ ਵੀ ਸਮਾਂ ਕੱਢ ਲਿਆ ਕਰੋ, ਇਹਦੇ ਵਾਸਤੇ ਵਕਤ ਕੱਢਿਆ ਕਰੋ। ਉਹ ਯਾਤਰਾ ਕਰਾ ਰਿਹਾ ਇਸ ਵਕਤ ਥਾਂ ਥਾਂ ਤੇ ਗੁਰਦੁਆਰਿਆਂ 'ਚ, ਤੇ ਉਹ ਜੁੱਤੀ ਸਿਰ ਤੇ ਚੱਕੀ ਹੈ, ਉਹ ਤੇ ਅਤਰ ਫੁਲੇਲਾਂ ਦਾ। ਦੱਸੋ ਜੀ, ਜੁੱਤੀ ਪੈਰੀਂ ਪਾਉਣ ਲਈ ਹੁੰਦੀ ਹੈ ਕਿ ਸਿਰ ਤੇ ਚੁੱਕਣ ਲਈ ਹੁੰਦੀ? ਭਲਾ ਬੋਲ ਕੇ ਦੱਸਿਓ। ਹਾਂਜੀ, ਬੋਲੋ ਗੁਰੂ ਕੇ ਪਿਆਰਿਓ। ਜਿਹੜੇ ਗੁਰੂ ਸਾਹਿਬ ਜੀ ਕਹਿੰਦੇ ਨੇ ਦੁੱਖ ਭੰਜਣ ਤੇਰਾ, ਦੁੱਖ ਭੰਜਣ ਤੇਰਾ, ਉਹ ਕਦੀ ਆਗਿਆ ਦੇ ਸਕਦੇ ਵੀ ਮੇਰੀ ਏਦਾਂ ਜੁੱਤੀ? ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਪ ਜੋੜਾ ਪਾਉਂਦੇ ਹੋਣਗੇ ਨਾ, ਉਦੋਂ ਸਿੱਖ ਆਂਹਦੇ ਹੋਣਗੇ ਮਹਾਰਾਜ ਭਾਈ ਲਾਲੋ ਵੈਦ ਦੀ ਕੀ ਲੋੜ ਆ, ਤੁਸੀਂ ਆਪਣਾ ਜੋੜਾ ਬਾਹਰ ਰੱਖ ਦਿਓ, ਜਿਹੜਾ ਮਰੀਜ਼ ਆਵੇ ਉਹਦੇ ਮੱਥੇ ਨੂੰ ਲਾ ਦਿੰਦੇ ਹਾਂ। ਦਾਰਾ ਸ਼ਿਕੋਹ ਬਿਮਾਰ ਹੋਇਆ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਹਰਰਾਏ ਪਾਤਸ਼ਾਹ ਦੇ ਵੈਦਖਾਨੇ ਚੋਂ ਸਮਾਨ ਮਿਲਦਾ, ਪਾਤਸ਼ਾਹ ਆਪਣਾ ਜੋੜਾ ਦੇ ਸਕਦੇ ਸੀ ਨਾ। ਪਰ ਪੁੱਛੂ ਕਿਹੜਾ ਜੀ? ਗੱਲ ਤੇ ਆਹ ਵਾ, ਅੱਜ ਸਮੱਸਿਆ ਤੇ ਆਹ ਖੜੀ, ਪੁੱਛੂ ਕਿਹੜਾ? ਮੈਂ ਤਾਂ ਕਈ ਵਾਰੀ ਸੱਚੀ ਗੱਲ ਕਹਿਣਾ, ਕਈ ਵਾਰੀ ਇੰਨਾ ਮਨ ਉਚਾਟ ਹੁੰਦਾ ਯਾਰ, ਕਿਹਨਾਂ ਨੂੰ ਸਮਝਾਉਣ ਡਏ ਅਸੀਂ? ਅਸੀਂ ਇੰਨਾ ਸਮਝ ਕੇ ਵੀ ਨਹੀਂ ਕਦੀ ਸੋਚਦੇ ਵੀ ਗੁਰੂ ਸਾਹਿਬ ਨੇ ਸਾਡੇ ਤੋਂ ਸਭ ਕੁਝ ਕੁਰਬਾਨ ਕਰ ਦਿੱਤਾ। ਅੱਜ ਅਸੀਂ ਆਪਣੇ ਕਾਰੋਬਾਰ, ਬਿਜ਼ਨਸ, ਵਪਾਰ ਤੱਕ ਸੀਮਿਤ ਹਾਂ। ਇਸੇ ਕਰਕੇ ਬਹੁਤਿਆਂ ਬੰਦਿਆਂ ਨੇ ਮੂੰਹ ਬੰਦ ਕਰ ਲਏ, ਕਹਿੰਦੇ ਇਹਨਾਂ ਨੂੰ ਸਮਝਾਓ ਨਾ, ਇਹ ਤੇ ਵਿਰੋਧ ਕਰਦੇ ਨੇ। ਜੇ ਅੱਜ ਹਰ ਸਿੱਖ ਨਾ ਖਲੋਤਾ ਨਾਲ, ਤੇ ਯਾਦ ਰੱਖਿਓ ਇਹ ਲੋਕ, ਇਹ ਤਾਂ ਇਹਨੂੰ ਤੁਸੀਂ ਮਾੜੀ ਜਿਹੀ ਆਗਿਆ ਦੇ ਕੇ ਵੇਖੋ, ਇਹ ਤਾਂ ਮਹਾਰਾਜ ਦੇ ਬਰਾਬਰ ਲਿਆ ਕੇ ਜੋੜੇ ਰੱਖ ਦੇਣ। ਤੁਸੀਂ ਖੁੱਲ੍ਹ ਤਾਂ ਦੇ ਕੇ ਵੇਖੋ ਇਹਨਾਂ ਨੂੰ, ਇਹ ਤਾਂ ਜੋੜੇ ਲਾ ਕੇ ਬਰਾਬਰ ਲਿਆ ਕੇ ਰੱਖ ਦੇਣਗੇ। ਤੇ ਇਹ ਨੌਕਰੀ ਕਿਹਨਾਂ ਦੀ ਕਰ ਰਹੇ ਆ? ਹੁਣ ਤਾਂ ਫੋਟੋਆਂ ਵੀ ਜੱਗ ਜ਼ਾਹਰ ਹੋ ਗਈਆਂ ਕਿ ਇਹ ਲੋਕ ਪਹਿਰਾਵਾ ਕੁਝ ਹੋਰ ਹੈ ਤੇ ਵਿਚਾਰਧਾਰਾ ਕੋਈ। ਤੇ ਮੈਨੂੰ ਕਹਿਣਗੇ, ਮੇਰੇ ਬਾਰੇ ਕਹਿਣਗੇ ਜੀ ਇਹ ਤੇ ਨਿੰਦਕ ਹੈ, ਇਹ ਤੇ ਨਾਸਤਿਕ ਹੈ, ਇਹ ਤੇ ਸਰਕਾਰੀ ਹੈ। ਉਹ ਪਖੰਡੀਆਂ ਬਾਬਿਆਂ ਤੁਹਾਡੀਆਂ ਦੀਆਂ ਸਰਕਾਰਾਂ ਨਾਲ ਰੋਜ਼ ਫੋਟੋਆਂ ਆਉਣ, ਮੀਟਿੰਗਾਂ ਯਾਰ ਤੁਹਾਡੇ ਬਾਬੇ ਸਰਕਾਰਾਂ ਨਾਲ ਕਰਨ ਤੇ ਸਰਕਾਰੀ ਮੈਂ। ਯਾਰ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਤੁਸੀਂ ਪੜ੍ਹੋ ਨਾ, ਸਿਧਾਂਤ ਦੀ ਗੱਲ ਕਰੋ ਨਾ, ਤੁਸੀਂ ਪੈਰਾਂ ਤੇ ਮੱਥੇ ਟਿਕਾਓ, ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਜਾ ਕੇ ਉਹਨਾਂ ਲੀਡਰਾਂ ਨਾਲ ਮੀਟਿੰਗਾਂ ਕਰੋ। ਇਹ ਤਾਂ ਸਿੱਖੋ ਜਾਗਣਾ ਪੈਣਾ ਤੁਹਾਨੂੰ। ਮੈਂ ਤਾਂ ਧੰਨਵਾਦ ਕਰਦਾ, ਸੱਚ ਕਹਿਣਾ, ਉਹਨਾਂ ਪ੍ਰਬੰਧਕ ਕਮੇਟੀਆਂ ਦਾ, ਉਹਨਾਂ ਵੀਰਾਂ ਦਾ, ਉਹਨਾਂ ਦਾ ਪਰਿਵਾਰਾਂ ਦਾ ਜਿਹੜੇ ਸੱਚ ਨਾਲ ਖਲੋਤੇ ਨੇ। ਨਹੀਂ ਤੇ ਇਸ ਵਕਤ ਸੰਨ੍ਹ ਲੱਗ ਚੁੱਕੀ ਹੈ ਤੁਹਾਡੇ ਘਰ ਨੂੰ, ਸੰਨ੍ਹ ਲੱਗ ਚੁੱਕੀ ਹੈ। ਹੁਣ ਕਦੀ ਪੁੱਛੂਗਾ ਕੋਈ ਜਾ ਕੇ ਵੀ ਯਾਰ ਜਿਹੜਾ ਤੁਸੀਂ ਜੋੜਾ ਲੈ ਕੇ ਥਾਂ ਥਾਂ ਤੇ ਤੁਰੇ ਫਿਰਦੇ ਜੇ, ਇੱਥੋਂ ਵਿਗਾੜ। ਹੁਣ ਬਾਬੇ ਕਬੀਰ ਦਾ ਕਾਹਦਾ ਵਿਗਾੜ ਸੀ? ਕੋਈ ਜ਼ਮੀਨ ਦੀ ਲੜਾਈ ਥੋੜ੍ਹਾ ਸੀ। ਉਹ ਕਹਿੰਦੇ ਮੈਂ ਤੁਹਾਡੇ ਵਾਲੇ ਕਰਮਕਾਂਡ ਨਹੀਂ ਕਰਦਾ, ਤੁਸੀਂ ਮੈਨੂੰ ਕਹਿੰਦੇ ਵਿਗੜ ਗਿਆ ਵਾ। ਕਹਿੰਦੇ ਠੀਕ ਹੈ ਫਿਰ ਮੈਂ ਵਿਗੜਿਆ ਹੀ ਚੰਗਾ। ਹੁਣ ਇੱਥੇ ਭਗਤ ਕਬੀਰ ਜੀ ਨੇ ਇਹੋ ਗੱਲ ਕਹੀ, ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਨਾ, ਮੱਥੇ ਤੇ ਤਿਲਕ ਵਾ, ਹੱਥ ਵਿੱਚ ਮਾਲਾ ਵਾ, ਤੀਜਾ ਆ ਗਿਆ ਬਾਨਾ। ਤੁਹਾਨੂੰ ਇਹ ਤਿੰਨੇ ਚੀਜ਼ਾਂ ਅੱਜ ਸਮਾਜ ਵਿੱਚ ਮਿਲ ਜਾਣਗੀਆਂ। ਤਿਲਕ ਵੀ ਲੱਗੇ ਮਿਲ ਜਾਣਗੇ, ਹੱਥ ਵਿੱਚ ਸਿਮਰਨੇ ਵੇਖ ਲਓ, ਸਿੱਖਾਂ ਦੇ ਹੱਥ ਵਿੱਚ ਮਾਲਾ ਵੇਖ ਲਓ। ਮੈਨੂੰ ਜ਼ਰੂਰ ਸਵਾਲ ਕਰਿਓ, ਗੁਰੂ ਗ੍ਰੰਥ ਸਾਹਿਬ ਦਾ ਉਹ ਅੰਕ ਦੱਸਿਓ ਜਿੱਥੇ ਮਾਲਾ ਫੜਨ ਵਾਸਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਹੋ ਸਕਦਾ ਮੈਂ ਨਾ ਪੜ੍ਹਿਆ ਹੋਵੇ।
ਮੈਂ ਗੁਰੂ ਦੀ ਹਜ਼ੂਰੀ 'ਚ ਕਹੀ ਨਾ, ਲਾਈਵ ਘਰਾਂ 'ਚ ਵੀ ਸੁਣਦੇ ਨੇ, ਮੈਨੂੰ ਉਹ ਅੰਕ ਦੱਸਿਓ ਗੁਰੂ ਗ੍ਰੰਥ ਸਾਹਿਬ ਦਾ, ਹੋ ਸਕਦਾ ਮੈਂ ਉਹ 1430 ਅੰਕਾਂ 'ਚੋਂ ਅੰਕ ਨਾ ਛੱਡ ਪੜ੍ਹਿਆ ਹੋਵੇ ਅਜੇ। ਹਾਂ, ਜਿਹੜੀ ਮਾਲਾ ਬਾਰੇ ਗੁਰਬਾਣੀ ਕਹਿੰਦੀ ਹੈ ਉਹ ਫੇਰਨੀ ਥੋੜ੍ਹੀ ਜਿਹੀ ਔਖੀ ਹੈ। ਉਹ ਕਿਹੜੀ ਭਲਾ? ਸਾਲਗਰਾਮ ਬਿਪ ਪੂਜ ਮਨਾਵੋ, ਸੋ ਕ੍ਰਿਤ ਤੁਲਸੀ ਮਾਲਾ। ਮਹਾਰਾਜ ਨੇ ਆਖਿਆ ਬੰਦਿਆ ਆਪਣੇ ਆਚਰਣ ਨੂੰ ਮਾਲਾ ਬਣਾ ਲਾ, ਜਾਣੀ ਕਿ ਜਿਵੇਂ ਮਾਲਾ ਬਾਹਰੋਂ ਦਿਸਦੀ ਹੈ ਵੀ ਇਹ ਰੱਬ ਦਾ ਨਾਮ ਲੈਂਦਾ, ਤੂੰ ਆਪਣਾ ਕਿਰਦਾਰ ਹੀ ਇੰਨਾ ਉੱਚਾ ਕਰ ਲਾ ਵੀ ਕਿਸੇ ਨੂੰ ਦੱਸਣ ਦੀ ਲੋੜ ਨਾ ਪਵੇ। ਹੁਣ ਕਿਰਦਾਰ ਉੱਚਾ ਬਣਾਉਣਾ ਔਖਾ ਵਾ ਤੇ ਹੱਥ ਵਿੱਚ ਮਾਲਾ ਫੜਨੀ। ਦੂਜਾ ਪ੍ਰਮਾਣ ਸੁਣ ਲਓ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈਂ ਲੋਏ।
ਸੰਗਤ ਜੀ, ਤੁਸੀਂ ਵੀਡੀਓ ਦੇਖੀ ਹੋਣੀ ਹੈ, Bhai Sarbjit Singh Ji ਦੇ ਵਿਚਾਰ ਸੁਣੇ ਹੋਣਗੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਗੁਰੂ ਅਮਰਦਾਸ ਸਾਹਿਬ ਜੀ ਸਾਨੂੰ ਗੁਰੂ ਸਾਹਿਬ ਜੀ ਆਪਣੀ ਬਾਣੀ ਨਾਲ ਜੋੜ ਕੇ ਗਏ ਨੇ, ਨਾ ਕਿ ਹੋਰ ਵਸਤੂਆਂ ਦੇ ਨਾਲ। ਤੇ ਤੁਸੀਂ ਵੀ ਵਿਚਾਰ ਸੁਣੇ ਹੋਣਗੇ ਤੇ ਆਪਣੇ ਵਿਚਾਰ ਜ਼ਰੂਰ ਤੇ ਅੱਜ ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇੱਕ ਚੰਗਾ ਵਿਚਾਰ ਹਰ ਘਰ ਤੱਕ ਪਹੁੰਚ ਸਕੇ। ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।